ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਪੰਜਾਬ ਵਾਲੀ ਜਰਸੀ ਦਿਖਾਊਂਗਾ, ਸੋਹਣੇ ਥਣ ਹਵਾਨੇ ਵਾਲੀ। ਫਿਲਹਾਲ ਹਜੇ ਗੱਭਣ ਆ, ਪਰ ਥੱਲੋਂ ਤਿਆਰੀ ਬਹੁਤ ਸੋਹਣੀ ਆ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਬਹੁਤ ਸੋਹਣੀ ਜਰਸੀ ਪੰਜਾਬ ਵਾਲੀ, ਦੂਜਾ ਸੂਆ, ਮੂੰਹ ਤੋਂ 6 ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 6 ਤੋਂ 7 ਦਿਨ ਦੀ ਕੱਚੀ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ 16-17 ਕਿਲੋ ਬੜੇ ਆਰਾਮ ਨਾਲ ਚਵਾ ਜੂ। ਹਵਾਨਾ ਬਹੁਤ ਸੋਹਣਾ, ਵਲਟਲ ਹਜੇ ਬਹੁਤ ਪਈ ਹੈ। ਵੱਛੀ ਨੇ 6-7 ਦਿਨਾਂ ਚ ਵਲਟਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ 16-17 ਕਿਲੋ ਬੜੇ ਆਰਾਮ ਨਾਲ ਚਵਾ ਜੂ। ਹਵਾਨਾ ਵੇਖ ਸਕਦੇ ਆ, ਬਹੁਤ ਸੋਹਣਾ, ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ ਆ ਵੇਖ ਸਕਦੇ ਆ। ਵਲਟਲ ਹਜੇ ਬਹੁਤ ਪਈ ਆ। ਥਣ ਵੇਖ ਸਕਦੇ ਆ, ਚਾਰੇ ਹੱਥੀ ਚਵਾਈ ਵਾਲੇ, ਫੋਟ ਛਾਂਗ ਭੋਰਾ ਨਹੀਂ। ਹਵਾਨਾ ਬਹੁਤ ਸੋਹਣਾ, ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ। ਹਾਈਟ ਵਾਲੇ ਪਾਸੋਂ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਠੰਡੀ ਸੀਲ ਬਾਈ ਜੀ ਹੁਣੇ ਕਹਿੰਦੇ ਵੱਛੀ ਪੂਰੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ 16-17 ਕਿਲੋ ਬੜੇ ਆਰਾਮ ਨਾਲ ਚੁਵਾ ਜੂ। ਹਵਾਨਾ ਬਹੁਤ ਸੋਹਣਾ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਫੋਟ ਜੰਗ ਭੋਰਾ ਨਹੀਂ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ 16-17 ਕਿਲੋ ਬੜੇ ਆਰਾਮ ਨਾਲ ਚਵਾ ਜੂ। ਤੇ ਪ੍ਰਾਈਸ ਬਾਈ ਜੀ ਹੁਣਾਂ ਨੇ ਵੱਛੀ ਦਾ ਰੱਖਿਆ ਹੋਇਆ 52,000, ਉਹ 'ਚ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ। ਉਦੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।